ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਪਿਛਲੀ ਵੀਡੀਓ ਆਪਾਂ ਬਰਸੀਮ ਤੇ ਪਾਈ ਸੀ, ਤੁਸੀਂ ਬਹੁਤ ਪਿਆਰ ਦਿੱਤਾ, ਤੇ ਅੱਜ ਦੀ ਵੀਡੀਓ ਆਪਾਂ ਝੋਨੇ ਦੀ ਬਿਜਾਈ ਤੇ ਆ। ਝੋਨਾ ਲੱਗਦਾ ਵੀ ਆ ਤੇ ਝੋਨੇ ਦੀ ਬਿਜਾਈ ਵੀ ਜਿਹੜੀ ਚੱਲ ਪਈ ਆ ਹੁਣ ਇਸ ਸਮੇਂ, ਤੇ ਆਪਣੇ ਮੈਂਬਰ ਸਾਹਿਬ ਨੇ ਬਿਜਾਈ ਸ਼ੁਰੂ ਕੀਤੀ ਆ ਕੱਲ੍ਹ ਦੀ, ਤੇ ਤਕਰੀਬਨ ਹਫਤਾ ਡੇਢ ਹਫਤਾ ਪਹਿਲਾਂ ਵੀ ਇਹਨਾਂ ਨੇ ਬਿਜਾਂਦ ਕੀਤੀ ਹੈ ਤੇ ਉਹ ਝੋਨਾ ਉੱਗ ਰਿਹਾ ਪਿਆ। ਇਹਦੇ 'ਚ ਕੀ ਨੁਕਸਾਨ ਆ, ਕੀ ਫਾਇਦਾ, ਤੇ ਕਿੰਨੇ ਸਾਲਾਂ ਤੋਂ ਬਿਜਾਈ ਕਰ ਰਹੇ ਆ ਮੈਂਬਰ ਸਾਹਿਬ, ਇਹਦੇ ਬਾਰੇ ਜਾਣਕਾਰੀ ਆਪਾਂ ਇਹਨਾਂ ਤੋਂ ਲੈਂਦੇ ਹਾਂ, ਤੇ ਕਿੰਨਾ ਬੀ ਪੈਂਦਾ, ਕੀ ਦੇਖ ਰੇਖ ਆ, ਕਿੰਨੇ ਪਾਣੀ ਲਾਉਣੇ ਆ, ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਪਹਿਲਾਂ ਤਾਂ ਬਾਈ ਇਹ ਦੱਸਿਓ ਮੈਂਬਰ ਸਾਹਿਬ ਕਿ ਬੀ ਕਿੰਨਾ ਪੈਂਦਾ, ਤੁਸੀਂ ਕਿਹੜਾ ਝੋਨਾ ਬੀਜ ਰਹੇ ਹੋ ਇਸ ਸਮੇਂ ਮਸ਼ੀਨ ਦੇ ਨਾਲ, ਤੇ ਕਿੰਨੇ ਸਾਲ ਹੋ ਗਏ ਬੀਜਦਿਆਂ ਨੂੰ, ਤੇ ਐਤਕੀ ਦੁਬਾਰਾ ਜਿਹੜੀ ਬਿਜਾਨ ਤੁਸੀਂ ਸ਼ੁਰੂ ਕੀਤੀ, ਇਹਦੇ ਪਿੱਛੇ ਕੀ ਕਾਰਨ ਆ?
ਦੋ ਸਾਲ ਪਹਿਲਾਂ ਅਸੀਂ ਬੀਜਿਆ ਸੀਗਾ ਜੀ ਦੋ ਸੌ ਬਾਰਾਂ ਝੋਨਾ ਇਸੇ ਮਸ਼ੀਨ ਦੇ ਨਾਲ, ਬਹੁਤ ਵਧੀਆ ਝੋਨਾ ਹੋਇਆ ਸੀਗਾ। ਅਤੇ ਹੁਣ ਐਤਕੀ ਫੇਰ ਲਵਾਈ ਲਵੂਈ ਮਹਿੰਗੀ ਦੱਸਦੇ ਆ, ਅਤੇ ਮੈਂ ਕਿਹਾ ਬੀਜ ਹੀ ਲੈਂਦੇ ਹਾਂ, ਕੋਈ ਬਾਹਲਾ ਪੈ ਫਰਕ ਤਾਂ ਪੈਂਦਾ ਨਹੀਂ ਲਵਾਈ 'ਚ ਅਤੇ ਮੰਨ ਲਾ ਬੀਜੇ 'ਚ ਝਾੜ ਦਾ ਕੋਈ ਬਾਹਲਾ ਫਰਕ ਨਹੀਂ ਸਮਾਂ ਦੀ। ਇਹਦੀ ਆਏ ਆ ਵੀ ਸਰਕਾਰ ਵੱਲੋਂ ਵੀ ਪੰਦਰਾਂ ਸੌ ਸੋਲਾਂ ਸੌ ਰੁਪਈਆ ਉੱਧਰੋਂ ਆ ਜਾਂਦਾ, ਅਤੇ ਬਾਕੀ ਕੋਈ ਦੋ ਚਾਰ ਮਣ ਘੱਟ ਹੋ ਸਕਦਾ ਲਵਾਏ ਝੋਨੇ ਨਾਲੋਂ। ਅਤੇ ਬਾਕੀ ਲਾਈਟ ਦਾ ਵੀ ਐਡਾ ਕੋਈ ਇਸ਼ੂ ਨਹੀਂ, ਮੰਨ ਲਾ ਵੀ ਲਾਈਟ ਕਈ ਵਾਰੀ ਜਾ ਵੀ ਵੜੇ ਤਾਂ ਵੀ ਕੋਈ ਨਹੀਂ, ਕਿਆਰਾ ਵਿੱਚ ਰਹਿ ਗਿਆ। ਅਤੇ ਬਾਕੀ ਦੂਜਾ ਇਹਦਾ ਨਾਂ ਕੀ ਹੈ ਵੀ ਇਹ ਝੋਨੇ ਦਾ ਬੀਜ ਆਪਾਂ ਗਿਆਰਾਂ ਕਿੱਲੋ ਪਾ ਰਹੇ ਹਾਂ ਕਿੱਲੇ 'ਚ, ਹਾਂ।
ਕਿੱਲੇ 'ਚ?
ਅਤੇ ਬਾਕੀ ਅੱਡੋ ਅੱਡੀ ਡਿਮਾਂਡ ਆ, ਕੋਈ ਸੱਤ ਪਾ ਰਿਹਾ, ਕੋਈ ਅੱਠ ਪਾ ਰਿਹਾ, ਲੋ ਲਾ ਚੱਲਦੀ ਹੈ, ਗਿਆਰਾਂ ਪਾ ਰਹੇ ਆ। ਕਈ ਵਾਰੀ ਪਾਣੀ ਨੂੰ ਲੇਟ ਲੂਟ ਹੋ ਗਿਆ ਤਾਂ ਮੱਚ ਵੀ ਜਾਂਦਾ, ਤਾਂ ਵੀ ਕੋਈ ਨਹੀਂ।
ਜਿਹੜਾ ਉਹ ਘਰ ਕੋਲੇ ਬੀਜਿਆ ਉਹ ਕਿਹੜਾ ਹੈਗਾ?
ਉਹ ਵੀ ਸੀ ਆਰ ਦੋ ਸੌ ਬਾਰਾਂ ਹੀ ਹੈ ਜੀ, ਉਹ ਕੀਤਾ ਟਰਾਇਲ ਹੀ ਲਾਇਆ ਸੀ ਇੱਕ ਮੰਨ ਲਾ, ਅਤੇ ਉਹ ਮੀਂਹ ਦੇ ਵਿੱਚ ਆ ਗਿਆ, ਵੈਸੇ ਝੋਨਾ ਕਰੰਟ ਹੋ ਗਿਆ ਸੀਗਾ।
ਅੱਛਾ।
ਤਰ ਬੱਤਰ ਬੀਜੀ ਜਾਂਦੇ ਹਾਂ ਅਸੀਂ, ਸੁੱਕੇ 'ਚ ਨਹੀਂ ਬੀਜਦੇ, ਮੰਨ ਲਾ ਪਾਣੀ ਲਾ ਲਾ ਕੇ ਤਿਆਰ ਕਰ ਕਰਕੇ ਬਾਣ ਬੀਜਦੇ ਤਿੰਨ ਸੁਹਾਗੇ ਲਾ ਕੇ।
ਹੂੰ
ਅਤੇ ਉਹ ਮੰਨ ਲਾ ਵੀ ਆਪਣਾ ਮੀਂਹ ਦੇ ਵਿੱਚ ਆ ਗਿਆ ਸੀਗਾ। ਦੂਰੀ ਵਾਰ ਉਸੇ ਉੜਿਆਂ 'ਚ ਪਾ ਕੇ ਕਰੰਟ ਭੰਨਤੀ ਸੀ। ਵੈਸੇ ਗੱਲ ਜੀ ਬਣ ਗਈ, ਉਨੀ ਨਹੀਂ ਕਹਿ ਸਕਦੇ, ਜੇ ਮੰਨ ਲਾ ਸਿੱਧੀ ਘਰਾਈ ਵਧੀਆ ਹੋਵੇ, ਮੀਂਹ ਮੂੰਹ ਨਾ ਪਵੇ, ਫਿਰ ਤਾਂ ਤਰ ਬੱਤਰ ਦੀ ਬਹੁਤ ਸੋਹਣੀ ਘਰਾਈ ਹੁੰਦੀ ਹੈ, ਹੈ ਨਾ।
ਹੂੰ ਹੂੰ
ਅਤੇ ਪਰ ਉਹਦੇ 'ਤੇ ਮੀਂਹ ਪੈ ਗਿਆ ਸੀ, ਪਰ ਫਿਰ ਵੀ ਉਹ ਕਾਮਯਾਬ ਹੈ, ਬਹੁਤ ਵਧੀਆ ਖੜ੍ਹਾ, ਕੰਡੀਸ਼ਨ ਚੰਗੀ ਆ ਉਹਦੀ ਵੀ ਖਰਾ। ਅਤੇ ਬਾਕੀ ਹੁਣ ਤੁਸੀਂ ਆਹ ਹਿਸਾਬ ਲਾ ਲਓ ਵੀ ਮੰਨ ਲਾ ਇਹ ਫੱਕ ਦੇ ਜਦੋਂ ਆਪਣੀ ਫੱਕ ਬੀਜੀ ਗਈ ਉਹਦੇ ਨਾਲ ਹੀ ਬੀਜਿਆ ਜਾਂਦਾ, ਕਿਉਂ ਆਇਆ ਇਹਨੇ ਟਾਈਮ ਵੀ ਵੱਧ ਲੈਣਾ।
ਤੇ ਇਹ ਬੀਜ ਜਿਹੜਾ ਆਹ ਬੀਜ ਜਿਹੜਾ ਤਿਆਰ ਕੀਤਾ ਤੁਸੀਂ, ਇਹ ਇਤਨੇ ਕਿਹੜੇ ਕਿਹੜਾ ਨੰਬਰ, ਕਿਹੜਾ ਝੋਨੇ ਦਾ? ਦੋ ਸੌ ਬਾਰਾਂ
ਦੋ ਸੌ ਬਾਰਾਂ ਸੀ ਆਰ ਦੋ ਸੌ ਬਾਰਾਂ
ਸੀ ਆਰ ਦੋ ਸੌ ਬਾਰਾਂ ਬਾਈ ਬੀ ਆ।
ਡੀ ਐਸ ਆਰ ਬਿਜਾਈ ਕਹਿ ਸਕਦੇ ਆ, ਸਿੱਧੀ ਬਿਜਾਈ ਨੂੰ ਡੀ ਐਸ ਆਰ ਬਿਜਾਈ ਕਹਿੰਦੇ ਆਪਾਂ ਮੰਨ ਲਾ।
ਅੱਛਾ ਜੀ।
ਹਾਂ, ਡੀ ਐਸ ਆਰ ਵੱਜਦੀ ਆ ਇਹ ਸਿੱਧੀ ਬਿਜਾਈ ਜਿਹੜੀ ਕਰਦੇ ਆਪਾਂ ਨਾ, ਇਹਦੇ ਨਾਲ ਪਾਣੀ ਦੀ ਵੀ ਬਚਤ ਆ ਬਾਈ। ਅਤੇ ਬਾਕੀ ਦੂਜਾ ਇਹਦੇ ਨਾਲ ਝਾੜ ਝੂੜ ਦਾ ਐਡਾ ਕੋਈ ਬਾਹਲਾ ਫਰਕ ਨਹੀਂ ਪੈਂਦਾ, ਸੇਮ ਹੀ ਆ ਝਾੜ।
ਤੇ ਬੀਜ ਤਿਆਰ ਕਰਨ ਵੇਲੇ ਜਿਵੇਂ ਤੁਸੀਂ ਆ ਭਿਉਂਤਾ ਹੁਣ?
ਹਾਂ, ਭਿਉਂ ਕੇ ਵੀ ਭਿਉਂਤਾ ਜੀ, ਭਿਉਂ ਕੇ ਮੰਨ ਲਾ ਵੀ ਇਹਨੂੰ ਘੱਟੋ ਘੱਟ ਅਠਤਾਲੀ ਘੰਟੇ ਰੱਖਿਆ ਪਾਣੀ ਦੇ ਵਿੱਚ, ਅਤੇ ਪਾਣੀ 'ਚ ਭਿਉਂ ਕੇ ਅਤੇ ਮੰਨ ਲਾ ਹੁਣ ਇਹ ਗਿੱਲਾ ਵਾਹਣ ਆ ਥੱਲੇ ਤਰ ਬੱਤਰ, ਅਤੇ ਚਾਰ ਪੰਜ ਦਿਨਾਂ ਬਾਅਦ ਇਹ ਬਾਹਰ ਆ ਜਾਊਗਾ।
ਠੀਕ ਆ ਬਾਈ। ਤੇ ਪਹਿਲਾਂ ਕੋਈ ਪਹਿਲਾਂ ਕੋਈ ਥੱਲੇ ਮਤਲਬ ਕਿ ਜਿਵੇਂ ਆਪਾਂ ਡੀਏਪੀ ਵਗੈਰਾ?
ਨਹੀਂ ਨਹੀਂ, ਰੇਹ ਰੂ ਕੋਈ ਨਹੀਂ ਪਾਉਣੀ ਜੀ, ਟੈਂਪਰੇਚਰ ਬਹੁਤ ਜ਼ਿਆਦਾ ਨਾ, ਲੋ ਚੱਲੀ ਜਾਂਦੀ ਆ। ਰੇਹਾਂ ਰੂਹਾਂ ਤਾਂ ਬਾਅਦ ਚ ਹੀ ਪਾਵਾਂਗੇ ਆਪਾਂ, ਜਦੋਂ ਉੱਗਰ ਆਇਆ ਮੰਨ ਲਾ ਪਹਿਲੇ ਪਾਣੀ ਤੇ, ਮੰਨ ਲਾ ਪਟੀਲਾ ਕੋਰ ਪਾਵਾਂਗੇ ਮੰਨ ਲਾ ਪੱਖਾਂ ਦੇ ਵਾਸਤੇ।
ਠੀਕ ਹੈ।
ਜੇ ਫੇਰ ਵੀ ਕੱਖ ਹੋ ਜਾਂਦੇ ਤਾਂ ਡੀਲੇ ਵਾਲੀ ਆਉਂਦੀ ਆ, ਮੰਨ ਲਾ ਛਣਕਾਰ ਆਉਂਦੀ ਆ, ਜਿਵੇਂ ਮੰਨ ਲਾ ਵੀ ਆਪਣੇ ਮੋਥਰੇ ਵਾਸਤੇ ਆਉਂਦੀ ਹੈ।
ਹੂੰ ਹੂੰ।
ਤੇ ਹੁਣ ਤਾਂ ਮੰਨ ਲਾ ਵੀ ਜੇ ਖੱਬਲ ਵੀ ਹੋ ਜੇ, ਖੱਬਲ ਵਾਸਤੇ ਵੀ ਬਹੁਤ ਤਰ੍ਹਾਂ ਦੀਆਂ ਸਪਰੇਆਂ ਆਉਂਦੀਆਂ। ਹੁਣ ਕੋਈ ਬਾਹਲੀ ਦਿੱਕਤ ਵਾਲੀ ਗੱਲ ਨਹੀਂ ਆਪਾਂ ਕਹਿ ਸਕਦੇ ਹਾਂ ਵੀ ਝੋਨੇ ਤੇ ਕੋਈ ਬਾਹਲੀ ਦਿੱਕਤ ਹੈ ਜੀ। ਦੋ ਸਾਲ ਲਗਾਤਾਰ ਬੀਜਿਆ ਸੀ, ਫੇਰ ਫੇਰ ਵੇਚਦੀ ਹਟ ਗਏ ਸੀਗੇ, ਤੇ ਹੁਣ ਮੰਨ ਲਓ ਵੀ ਲਗਾਤਾਰ ਫੇਰ ਇਰਾਦਾ ਵੀ ਬੀਜਾਂਗੇ। ਇੱਕ ਬਾਕੀ ਅਫਵਾਹਾਂ ਵੀ ਚੱਲੀ ਜਾਂਦੀਆਂ ਸੀਗੀਆਂ, ਲੜਾਈ ਜੀ ਲੱਗ ਗਈ ਸੀ ਭਈਏ ਉੱਥੇ ਭੱਜ ਗਏ ਸੀਗੇ, ਮੰਨ ਲਾ ਰੇਲਵੇ ਸਟੇਸ਼ਨ ਤੇ ਦੇਖਿਆ ਹੀ ਚੜ੍ਹਦੇ। ਤੇ ਮੈਂ ਕਿਹਾ ਕੀ ਆ ਵੀ ਮੰਨ ਲਾ ਵੀ ਲੇਬਰ ਲੂਬਰ ਵਾਲੀ ਦਿੱਕਤ ਆ ਜੇ, ਤਾਂ ਕਰਕੇ ਵੀ ਥੋੜ੍ਹਾ ਬਿਜਾਈ ਦਾ ਤਾਂ ਤਾਂ ਕਰਕੇ ਕਰਿਆ ਸੀਗਾ ਵੀ। ਬਾਕੀ ਬੀਜੇ ਹੀ ਕਰਾਂਗੇ ਆਏ ਸਾਲ, ਕਿੰਨਾ ਕੁ ਚਿਰ ਬੰਦਾ ਲਵਾਊਗਾ ਇਹ ਤਾਂ ਆਏ ਸਾਲ ਮੰਨ ਲਓ ਵੀ ਤੁਹਾਨੂੰ ਪਤਾ ਹੀ ਆ, ਹਜ਼ਾਰ ਰੁਪਈਆ ਚੱਕ ਦਿੰਦੇ ਆ।
ਖਰਚਾ ਖਰਚਾ ਘਟਦਾ ਫਿਰ ਇਹਨਾਂ ਬਜਾਂ ਦੇ ਨਾਲ ਲਵਾਈ ਦੇ ਮੁਕਾਬਲੇ ਵੇਖ ਲਈਏ ਤਾਂ?
ਹਾਂ ਬਈ, ਖਰਚਾ ਘਟਦਾ। ਜਿਵੇਂ ਹੁਣ ਆਪਾਂ ਗਿਆਰਾਂ ਕਿੱਲੇ ਵਾਹਣ ਬੀਜਣਾ, ਜੇ ਚਾਰ ਹਜ਼ਾਰ ਰੁਪਈਆ ਵੀ ਲੈਂਦੇ, ਚੁਤਾਲੀ ਹਜ਼ਾਰ ਰੁਪਈਆ ਬਣਦੀ ਹੈ ਲਵਾਈ ਮੰਨ ਲਾ। ਤੇ ਜੇ ਆਪਾਂ ਚੁਤਾਲੀ ਹਜ਼ਾਰ ਉੱਤੇ ਹੀ ਖਰਚਾ ਕਰ ਦਈਏ, ਚੁਤਾਲੀ ਹਜ਼ਾਰ ਦਾ ਖਰਚਾ ਆਉਂਦਾ ਵੀ ਨਹੀਂ।
ਨਹੀਂ, ਝਾੜ ਕਿੰਨਾ ਨਿਕਲਦਾ?
ਝਾੜ ਸੇਮ ਹੀ ਆ ਬਾਈ, ਕੋਈ ਬਾਹਲਾ ਫਰਕ ਨਹੀਂ। ਦੋ ਚਾਰ ਦੋ ਕੁਆਂਟਲ ਮਣ, ਦੋ ਕੁਆਂਟਲ ਦਾ ਇੱਧਰ ਉੱਧਰ ਹੋ ਸਕਦਾ, ਬਾਹਲਾ ਫਰਕ ਨਹੀਂ ਹੋ ਸਕਦਾ। ਬਾਕੀ ਇਹ ਮੌਸਮ 'ਤੇ ਡਿਪੈਂਡ ਕਰਦਾ ਹੁੰਦਾ, ਬਿਜਾਈ ਬਜੂਈ ਵਾਲਾ ਕੋਈ ਕਾਰਨ ਨਹੀਂ ਹੁੰਦਾ ਵੀ ਲੱਗਿਆ ਝੋਨਾ ਜ਼ਿਆਦਾ ਹੁੰਦਾ, ਜਾਂ ਮੰਨ ਲਾ ਵੀ ਆਪਾਂ ਕਹਿ ਦਈਏ ਵੀ ਦੂਜਾ ਕੀ ਲੈਂਦੇ ਆ, ਬਿਜਾਈ ਵਾਲਾ ਵੱਧ ਹੁੰਦਾ। ਇਹ ਡਿਪੈਂਡ ਕਰਦਾ ਮੌਸਮ 'ਤੇ। ਜੇ ਮੌਸਮ ਸਹੀ ਸਾਥ ਦੇਗਾ, ਝਾੜ ਸਾਰੇ ਹੀ ਬਰਾਬਰ ਰਹੂਗਾ, ਤੇ ਜੇ ਮੌਸਮ ਨੇ ਨਾ ਸਾਥ ਦਿੱਤਾ ਤਾਂ ਮਣ ਦੋ ਮਣ ਦਾ ਇੱਧਰ ਉੱਧਰ ਫਰਕ ਪੈਂਦਾ ਹੁੰਦਾ, ਕਿਉਂ ਇਹ ਥੋੜ੍ਹਾ ਜਿਹਾ ਦੋ ਮਣ ਘੱਟ ਵੀ ਹੋ ਸਕਦਾ ਮੰਨ ਲਾ।
ਤੇ ਮਸ਼ੀਨ ਇਹ ਫਿਰ ਸਪੈਸ਼ਲ ਆਉਂਦੀ ਆ ਕੋਈ ਕਿ ਉਹੀ ਆਪਾਂ ਦੂਜੀ ਮਸ਼ੀਨ ਤਿਆਰ ਕਰਾ ਸਕਦੇ ਹਾਂ?
ਨਹੀਂ ਨਹੀਂ, ਇਹ ਸਪੈਸ਼ਲ ਮਸ਼ੀਨ ਤਿਆਰ ਕਰਾਈ ਹੋਈ ਹੈ ਜੀ ਆਪਣੇ, ਮੰਨ ਲਾ ਸਰਪੰਚਾਂ ਦੀ ਮਸ਼ੀਨ ਹੈ ਇਹ ਛੰਮੇ ਕੀ, ਤੇ ਇਹ ਸਪੈਸ਼ਲ ਤਿਆਰ ਕਰਾਈ ਵੀ ਹੈ ਮਸ਼ੀਨ, ਬਹੁਤ ਵਧੀਆ।
ਠੀਕ ਆ।
ਜਿੰਨੇ ਤੇ ਮਰਜ਼ੀ ਸੈੱਟ ਕਰਕੇ ਸੱਤ ਕਿੱਲੋ ਤੋਂ ਲੈ ਕੇ ਇਹਨੂੰ ਪੰਦਰਾਂ ਤੱਕ ਤੱਕ ਲੈ ਸਕਦੇ, ਪੰਦਰਾਂ ਕਿੱਲੋ ਵੀ ਲੈ।
ਇਹਦੀ ਇਹਦੀ ਸੈਟਿੰਗ ਦਿਖਾਓਗੇ ਵੀ ਕਿੱਥੋਂ ਹੁੰਦੀ ਆ?
ਆਹ ਸੈਟਿੰਗ ਆ, ਗੇਅਰ ਲੱਗਿਆ ਹੋਇਆ, ਜਿਵੇਂ ਆਹ ਗੇਅਰ ਲੱਗਿਆ ਹੋਇਆ ਮੰਨ ਲਓ, ਆਹ ਹੁਣ ਇਸ ਨੰਬਰ 'ਚ ਇੱਥੇ ਫੁੱਲ ਪੰਦਰਾਂ ਕਿੱਲੋ ਤੇ ਵੀਹ ਤੇ ਆ ਮੰਨ ਲਾ, ਇੱਧਰੋਂ ਆਹ ਟੱਕ ਵੀ ਹੈ ਜਿਹੜੇ ਪੰਦਰਾਂ ਕਿੱਲੋ ਦੇ ਕਰੀਬ ਹੀ ਹੈ। ਹੂੰ ਤੇ ਇਹ ਘਟਾਉਣੀ ਆ ਮੰਨ ਲਾ, ਹੁਣ ਆਪਾਂ ਘਟਾ ਕੇ ਆ ਦੂਜੇ ਨੰਬਰ 'ਚ ਬੀਜਾਂਗੇ, ਇੱਥੇ ਇਹ ਦਸ ਗਿਆਰਾਂ ਕਿੱਲੋ ਬੀਜ ਪਾਊਗੀ।
ਠੀਕ ਹੈ। ਆ ਇੱਥੋਂ ਵੀ ਕੋਈ ਇਹਦੀ ਸੈਟਿੰਗ ਹੁੰਦੀ ਆ ਮੋਰੀਆਂ ਤੋਂ?
ਹਾਂ ਹਾਂ, ਇਹ ਤਾਂ ਜਿਵੇਂ ਲੇਦੀ ਕਰਾਂਗੇ ਤੇਲ ਕੂ, ਜਿਵੇਂ ਆਪਾਂ ਕਰਾਹੀ ਵਾਂਗੂ, ਜੇ ਤੇਲ ਕੂ ਕਰਦੇ ਆ ਤੇ ਵੀ ਵੱਧ ਪਾਊਗੀ, ਉਕੜੂ ਕਰਦੇ ਆ ਤਾਂ ਵੀ ਘੱਟ ਪਾਊਗੀ। ਉਹੀ ਚੀਜ਼ ਆ, ਕਰਾਹੀ ਵਾਲਾ ਹਿਸਾਬ ਆ, ਜਿਵੇਂ ਮਿੱਟੀ ਵੱਧ ਘੱਟ ਚੱਕਦੀ ਆ, ਕੋਈ ਬਾਹਲਾ ਨਹੀਂ ਇਹਦੇ 'ਚ।
ਠੀਕ ਹੈ ਜੀ। ਸੋ ਇਹ ਸੀ ਬਾਈ ਬਿਜਾਈ ਦੀ ਵੀਡੀਓ, ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਇੱਧਰ ਪਵਨ ਫਿਰਦਾ, ਟਰੈਕਟਰ ਚਲਾਊਗਾ ਹੁਣ। ਇਹ ਮੁੰਡੇ ਨੇ ਬੀਜਿਆ ਝੋਨਾ ਸਾਰਾ।
ਚਲੋ ਜੀ,
ਕਿਹੜੀ ਕਲਾਸ ਚ ਪੜਦਾ ਵੀ?
ਮੈਂ ਗਿਆਰਵੀਂ ਚ ਜੀ।
ਗਿਆਰਵੀਂ ਚ ਪੜਦਾ ਮੁੰਡਾ, ਦੇਖ ਲਓ ਬਾਈ। ਇਹ ਜਾਣਕਾਰੀ ਸੀਗੀ ਜੀ ਝੋਨਾ ਬੀਜਣ ਸੰਬੰਧੀ, ਤੇ ਹੁਣ ਆਪਾਂ ਬਾਈ ਤੋਂ ਜਾਣਦੇ ਹਾਂ ਕਿ ਪਹਿਲਾ ਪਾਣੀ ਉਹ ਕਦੋਂ ਲਾਉਣਾ, ਦੂਜਾ ਪਾਣੀ ਕਦੋਂ ਲਾਉਣਾ, ਯੂਰੀਆ ਜਾਂ ਦੂਜੀ ਜਿਹੜੀ ਰੇਹ ਆ ਕਦੋਂ ਪਾਉਣੀ ਹੈ, ਕਿਵੇਂ ਸਪਰੇਅ ਕਰਨੀ ਆ।
ਪਹਿਲਾ ਪਾਣੀ ਬਾਈ ਦਿਨਾਂ ਬਾਅਦ ਲਾਉਣਾ, ਪਟੀਲਾ ਕੋਰ ਪਾ ਕੇ। ਦੂਜਾ ਪਾਣੀ ਮੰਨ ਲਾ ਤੇੜਾਂ ਨਹੀਂ ਛੱਡਣੀਆਂ ਚਾਹੀਦੀਆਂ ਬੰਨ ਨੂੰ, ਮਗਰ ਦੀ ਮਗਰ ਘੁਮਾ ਕੇ, ਤੇ ਭਲਾਂ ਦੀ ਤੁਸੀਂ ਪੰਜ ਕਿੱਲੋ ਸੱਤ ਕਿੱਲੋ ਯੂਰੀਆ ਮੰਨ ਲਾ ਕਿੱਲੇ ਦੀ ਪਾ ਸਕਦੇ ਹੋ। ਬਾਹਲੀ ਨਹੀਂ ਪਾਉਣੀ ਹੋਈ, ਨਰਮ ਹੁੰਦੇ ਆ ਨਾ ਬੂਟੇ, ਥੋੜ੍ਹਾ ਛਾਣਾ ਦੇਣਾ।
ਹੂੰ ਹੂੰ।
ਮੰਨ ਲਾ ਵੀ ਤੁਸੀਂ ਐਂ ਲਾ ਲਓ ਡੇਢ ਗੱਟਾ ਮੰਨ ਲਾ ਚਾਰ ਕਿੱਲਿਆਂ 'ਚ ਪਾ ਸਕਦੇ ਹੋ।
ਤੇ ਕੋਈ ਨਾਲ ਸਪਰੇਅ?
ਕੁਛ ਨਹੀਂ ਕਰਨੀ, ਬਸ ਡੀਲਾ ਕੋਰੀ ਪਾ ਦੇਣੀ, ਪੱਠੇ ਨਹੀਂ ਹੁੰਦੇ। ਜੇ ਉਦੋਂ ਬਾਅਦ ਪੱਠਿਆਂ ਦੀ ਦਿੱਕਤ ਆਉਂਦੀ ਹੈ ਕੋਈ, ਡੀਲਾ ਹੀ ਹੋਊਗਾ। ਉਦੋਂ ਬਾਅਦ ਆਪਣੀ ਆਉਂਦੀ ਆ, ਮੰਨ ਲਾ ਨੌਮਨੀ ਗੋਲਡ।
ਨੋਮਨੀ ਗੋਲਡ।
ਹਾਂ, ਨੌਮਨੀ ਗੋਲਡ ਮਾਰ ਸਕਦੇ।
ਤੇ ਉਦੋਂ ਬਾਅਦ ਚ ਕੋਈ ਰੇਹ ਸਪਰੇਅ ਕੋਈ ਹੋਰ? ਕੋਈ ਦੀ ਖਾਦ ਆਮ ਸਧਾਰਨ ਝੋਨੇ ਵਾਂਗੂ ਬਾਕੀ।
ਰੇਹ ਸਪਰੇਆਂ ਤਾਂ ਜਿਵੇਂ ਝੋਨੇ 'ਚ ਪੈ, ਉਹ ਦੂਜਿਆਂ 'ਚ ਪੈਂਦੀਆਂ ਉਵੇਂ ਹੀ ਪੈਣੀਆਂ, ਆਮ ਸਧਾਰਨ ਝੋਨੇ 'ਚ ਪੈਂਦੀਆਂ ਉਵੇਂ ਹੀ ਪੈਣੀ, ਉਹੀ ਪਾਣੀ ਲਾਉਣੀ ਸੀ।
ਠੀਕ ਆ, ਤੇ ਉਹੀ ਪਾਣੀ ਲਾਉਣੇ ਆ। ਠੀਕ ਆ ਜੀ, ਵੀਡੀਓ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰਿਓ ਤੇ ਜੋ ਜੋ ਭਰਾ ਬਿਜਾਂਦ ਕਰ ਰਹੇ ਆ ਇਸ ਵੇਲੇ, ਉਹ ਵੀ ਦੱਸਿਓ ਵੀ ਕੌਣ ਕੌਣ ਬਿਜਾਂਦ ਕਰੂਗਾ ਤੇ ਕੌਣ ਕੌਣ ਝੋਨਾ ਲਵਾਊਗਾ। ਤੇ ਜੇ ਕੋਈ ਇਸ ਚੀਜ਼ ਸੰਬੰਧੀ ਕੋਈ ਫਾਇਦੇ ਜਾਂ ਨੁਕਸਾਨ ਹੋਏ ਤਾਂ ਸਾਡੇ ਨਾਲ ਉਹ ਵੀ ਗੱਲਬਾਤ ਸ਼ੇਅਰ ਕਰਿਓ, ਤਾਂ ਜੋ ਅਸੀਂ ਵੀ ਤੁਹਾਡੇ ਤੋਂ ਕੋਈ ਨਾ ਕੁਛ ਸਿੱਖ ਸਕੀਏ। ਧੰਨਵਾਦ ਜੀ।